ਕਵੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਬਾਅਦ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਆਪਣੇ ਨੂੰ ਸਹਿਯੋਗ ਵੀ ਹੈ ਕਿ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਤੋ ਕੇ ਫੈਸਲਾ ਕਰਿਓ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮਨਾ ਪ੍ਰਵਾਨ ਕਰੇ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਹੀ ਬਾਦਲ ਨੂੰ ਸਹੀ ਸਟ੍ਰੌਂਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਹੈ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਇਹਨਾਂ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਰੇਕੀ ਕੀਤੀ ਐ ਸੀ ਇਹ ਕੀਤਾ ਇਹਨਾਂ ਦੀ ਸਾਝ ਰਹੀ ਹੈ ਜੀ ਭਾਜਪੀ ਨਾਲ ਸਰਕਾਰ ਇਹਨਾਂ ਨੇ ਰਲ ਕੇ ਚਲਾਈ ਪ੍ਰੀਤ ਕੋਰ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਤੇ ਅਮਰਪਾਲ ਸਿੰਘ ਦੇ ਪਿਤਾ ਅਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਥੇਦਾਰ ਗਨੀ ਰਗੂਵੀਰ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਦੇ ਵੀ ਦਵਾ ਹਟਾ ਕੇ ਕੋਈ ਵੀ ਫੈਸਲਾ ਨਾ ਲਿਆ ਜਾਵੇ ਉਹ ਨਗੇਹਕੇ ਸੁਖਵੇ ਸਿੰਘ ਬਾਦਲ ਨੂੰ ਤਨਖਾਈਆ ਜੋਕਰਾਰ ਦਿੱਤਾ ਗਿਆ ਸੀ ਉਸ ਦੇ ਉੱਤੇ ਫੈਸਲਾ ਆਉਣ ਵਾਲਾ ਹੈ ਇਸ ਹੋਂ ਦੀ ਜਥੇਦਾਰ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਕਿ ਕਿਸੇ ਦੇ ਵੀ ਦਵਾਹੇਠਾ ਆ ਕੇ ਫੈਸਲਾ ਨਾ ਲਿਆ ਜਾਵੇ ਇਹ ਕਿਹੜੀ ਜਿੱਕੀ ਫਤ ਹੈ ਇਹ ਜੋ ਪੰਥ ਚ ਬੜੀ ਦੁਬਿਧਾਵਾਜ ਜਦੋਂ ਦਾ ਇਹ ਸਗਵੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂ ਤੋਂ ਬਾਅਦ ਸਗਵੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਉਦੋਂ ਬਾਅਦ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ ਉਹ ਸਗਵੀਰ ਬਾਦਲ ਦੇ ਜੋ ਜੁੰਡਲੀ ਆ ਉਹਨਾਂ ਨੇ ਤੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਇਹ ਆਪਣਿਆਂ ਨੂੰ ਸਹਿਯੋਗ ਵੀ ਹੈ ਵੀ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਤੋ ਕੇ ਫੈਸਲਾ ਕਰਿਓ ਇਹ ਪੂਰਾ ਪੰਥ ਦੀਆਂ ਭਾਵਨਾਵਾਂ ਨੂੰ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਦਾਂ ਕੌਮ ਨਾ ਪ੍ਰਵਾਨ ਕਰੇ ਅਸੀਂ ਇਹ ਬੇਨਤੀ ਕਰਨਾ ਹੈ ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ ਤੁਹਾਨੂੰ ਕੋਈ ਖਰਚਾ ਜਾਂ ਕੋਈ ਇਹਦੇ ਚ ਕੋਈ ਲੱਗਦਾ ਵੀ ਕੋਈ ਰਾਹ ਰਾਹਤ ਜਿਹੜੀ ਆ ਜਾਂ ਕੋਈ ਉਹਨਾਂ ਦਾ ਪੱਖਪਾਤ ਜਿਹੜਾ ਕੀਤਾ ਜਾ ਰਿਹਾ ਨਹੀਂ ਖਦਸ਼ਾ ਨਹੀਂ ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ ਕੋ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਉਹ ਜੀ ਅਸੀਂ ਉਹਦੇ ਨਾਲ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਇੱਕ ਮਾਹੌਲ ਮਾਹੌਲ ਸੱਜਾ ਜਾ ਰਿਹਾ ਹੈ ਕਿ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ ਕੋ ਜਹੇਦਾਰ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਗਵੀ ਬਾਦੋਂ ਸਹੀ ਸਟਰੋਂਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਨਤਮਸਤ ਕਿਹਾ ਤੁਹਾਡੇ ਗਾੜੀ ਤੇ ਬਾਕੀ ਅਸੀਂ ਪੂਰਾ ਪੰਥ ਤੁਹਾਡੇ ਫੈਸਲੇ ਦੀ ਢੀ ਕਰਿਆ ਕਿ ਕੌਮ ਦਬਿੱਦਾ ਚੋਂ ਕੱਢੋ ਕੋਈ ਸਹੀ ਇਹੋ ਜਿਹਾ ਫੈਸਲਾ ਹੋਵੇ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਇੱਕ ਉਸ ਵੇਲੇ ਦੇ ਜਿਹੜੇ ਸਿੰਘ ਸਹਿਬਾਨ ਸੀ ਵਕ ਵਕ ਤਰਤਾ ਦੇ ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗੱਲਬਾਤ ਪਰ ਹੁਣ ਉਹਨਾਂ ਦੇ ਕੋਲ ਵੀ ਸਪਸ਼ਟੀਕਰਨ ਮੰਗਿਆ ਉਹਦੇ ਨਾਲ ਸਹਿਮਤ ਉਸ ਚੀਜ਼ ਦੇ ਨਾਲ ਨਹੀਂ ਠੀਕ ਹੈ ਜੀ ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾਂ ਜਾਂ ਉਹਨਾਂ ਦਾ ਦਰੁਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ ਉਹਨਾਂ ਦੀ رائے ਜਥੇਦਾਰ ਸਾਬ ਨੂੰ ਸੁਣਨੀ ਚਾਹੀਦੀ ਸਾਰਿਆਂ ਦੀ ਤੇ ਜੇ ਕੋਈ ਉਹਨਾਂ ਉਹਨਾਂ ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਜਥੇਦਾਰ ਸਾਬ ਨੂੰ ਕੋਈ ਜੋ ਵੀ ਜੋ ਜੋਗ ਸਮਝਦੇ ਉਹ ਕਰਨਾ ਚਾਹੀਦਾ ਤੋਂ ਪਹਿਲਾਂ ਬਾਪੂ ਜੀ ਨੇ ਸਾਰਾ ਦੱਸ ਹੀ ਦਿੱਤਾ ਹੈ ਅਸੀਂ ਜਥੇਦਾਰ ਸਾਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣ ਚ ਆਇਆ ਹੈ ਬੱਚਿਆਂ ਦੀ ਇਹਨਾਂ ਦੀ ਬੱਚਿਆਂ ਦੀ ਰੇਖੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਹੈ ਜਥੇਦਾਰ ਸਾਹਿਬ ਦੇ ਸਾਰੀ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ ਦੇਸ਼ ਵਿਦੇਸ਼ਾਂ ਦੀ ਕੌਮ ਇਹਨਾਂ ਦੇ ਸਿੱਖ ਹੈ ਜਿਹੜੇ ਬਿਲਕੁਲ ਇਹਨਾਂ ਦੇ ਨਾਲ ਹੈ ਮੈਂ ਦਿਲੋਂ ਇਹਨਾਂ ਦੇ ਨਾਲ ਹੈ ਅਮਰਤਪਾਲ ਤੇ ਬਾਪੂ ਜੀ ਅਸੀਂ ਸਾਰੇ ਇਹਨਾਂ ਦੇ ਨਾਲ ਹੈ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਹੈ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ ਇਹਨਾਂ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਰੇਕੀ ਕੀਤੀ ਐ ਸੀ ਇਹ ਕੀਤਾ ਇਹ ਗੱਲਾਂ ਮਤਲਬ ਇਹ ਇਹ ਸਾਨੂੰ ਆ ਪਤਾ ਲੱਗਦਾ ਹੈ ਨਾ ਸਾਰਾ ਮੀਡੀਆ ਚ ਪਤਾ ਲੱਗਦਾ ਕਿਉਂਕਿ ਹੁਣ 2 ਤਰੀਕ ਨੇੜੇ ਆ ਉਵੇਂ ਉਨੇ ਹੀ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਤੇ ਜਦ ਕੀ ਅਸੀਂ ਕਹਿ ਕੇ ਆਏ ਆ ਜੀ ਤੁਹਾਨੂੰ ਪ੍ਰੈਸ਼ਰ ਚੜਨ ਦੀ ਕੋਈ ਲੋੜ ਨਹੀਂ ਅਸੀਂ ਦਿਲੋਂ ਤੁਹਾਡੇ ਨਾਲ ਆ ਤੁਹਾਡੇ ਨਾਲ ਖੜੇ ਆ ਕਿੰਦਾ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ ਕਿਉਂਕਿ ਤੁਮੱਚੇ ਬੰਤ ਦੀ ਨਜ਼ਰੇ ਇਸ ਜਿਹੜਾ ਮੀਟਿੰਗ ਕੋਈ ਨਹੀਂ ਜੀ ਉਹ ਅਸੀਂ ਕੋਈ ਨਹੀਂ ਕਹਿ ਸਕਦੇ ਇਹ ਤਾਂ ਜਥੇਦਾਰ ਸਾਹਿਬ ਕਰਨਗੇ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਅਸੀਂ ਤੁਹਾਡੇ ਨਾਲ ਹਾਂ ਅਸੀਂ ਤੁਹਾਡੇ ਨਾਲ ਹੈ ਜਿਵੇਂ ਕਿਉਂਕਿ ਅਸੀਂ ਆਈਏ ਸਾਨੂੰ ਪਤਾ ਲੱਗਿਆ ਸੀ ਵੀ ਧਮਕੀਆਂ ਮਿਲਦੀਆਂ ਐ ਬੱਚਿਆਂ ਦੀਆਂ ਵੀ ਮਿਲਦੀਆਂ ਐ ਵੀ ਤੁਹਾਡੇ ਬੱਚੇ ਉੱਥੇ ਰਹਿੰਦੇ ਐ ਇਹ ਹੈਨਾ ਭਈ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਐ ਅਸੀਂ ਨਾਲ ਐ ਤੁਹਾਡੇ ਬਿਲਕੁਲ ਤਨੋਂ ਮਨੋਂ ਨਾਲ ਐ ਅਸਮੁੱਚੀ ਕੌਮ ਇਸ ਵळे ਹਸਮੁੱਚੀ ਕੌਮ ਇਹਨਾਂ ਦੇ ਨਾਲ ਐ ਜਿੰਨੇ ਵੀ ਮੈਨੂੰ ਚਾਹਣ ਵਾਲੇ ਐ ਅਮਰਤਪਾਲ ਨੂੰ ਚਾਹਣ ਵਾਲੇ ਐ ਅਸੀਂ ਸਾਰੇ ਇਹਨਾਂ ਦੇ ਨਾਲ ਤੁਸੀਂ ਇਕੱਲੇ ਤੁਹਾਨੂੰ ਲੱਗੇ ਇਹ આરોਪ ਲਾਗੇ ਸੀ ਕਿ ਤੁਸੀਂ ਬੀਜੇਪੀ ਨਾਲ ਮਿਲਦੇ ਹੋ ਜੱਟੇ ਸਾਹਿਬ ਤੇ ਕਿਸੇ ਨਾਲ ਕੋਈ ਕੀ ਕੀ ਹੋਗੀ ਜੱਟੇ ਸਾਹਿਬ ਤੇ ਰੋਪ ਲਾਗੇ ਸੀ ਕਿ ਤੁਸੀਂ ਤੁਹਾਡੀ ਬੀਜੇਪੀ ਨਾਲ ਮਿਲਦੇ ਹੋ ਤੁਸੀਂ ਮੈਂ ਤੁਹਾਡਾ ਨਹੀਂ ਜੀ ਜਿਹੜੀ ਹਰਫ ਨਹੀਂ ਜੀ ਨਹੀਂ ਆਮੀ ਜੋ ਮਰਜੀ ਕੋ ਇਹਨਾਂ ਦੀ ਸਾਂਝ ਰਹੀ ਹੈ ਜੀ ਬੀਜੇਪੀ ਨਾਲ ਸਰਕਾਰ ਇਹਨਾਂ ਨੇ ਰਲ ਕੇ ਚਲਾਈ ਹੈ ਬੀਬੀ ਹਰਸਿਮਰਤ कौर ਮੰਤਰੀ ਰਹੀ ਹੈ ਸੈਂਟਰ ਚ ਤੇ ਹੁਣ ਬੀਜੇਪੀ ਨੂੰ ਕੀ ਹੋ ਗਿਆ ਜੇ ਵੈਸੇ ਗੱਲ ਕਰੀਏ ਜਿੰਨਾ ਨੁਕਸਾਨ ਹੋਇਆ ਹੈ ਕੌਮ ਦਾ ਉੰਨੀ ਦੇਰ ਚ ਹੀ ਹੋਇਆ ਹੈ ਨਾ ਜਿੰਨੀ ਦੇਰ ਬਾਦਲਾਂ ਦੀ ਸਾਂਝ ਬੀਜੇਪੀ ਨਾਲ ਸੀ ਉਸੇ ਪੀਰੀਅਡ ਚ ਹੋਇਆ ਹੈ ਨਾ ਕੱਲ ਤਾਂ ਜੀ ਸਮਝਤੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਵੀ ਫੋਲੋਅਰ ਨੇ ਅਮਰਪਾਲ ਜੀ ਦੇ ਵੀ ਤਾਂ ਉਸ ਤਰੀਕ ਨੂੰ ਲੈ ਕੇ ਕਿਤਨਾ ਕਿਤੇ ਇੱਕ ਹادثਾ ਕਿ ਜੇਕਰ ਕੋਈ ਫੈਸਲਾ ਹੱਕ ਦੇ ਵਿੱਚ ਜਾਂ ਗਲਤ ਹੁੰਦਾ ਤਾਂ ਉਹ ਨੌਜਵਾਨ ਜਿਹੜੇ ਨੇ ਕਈ ਵਾਰ ਭੜਕਾਅ ਦੇ ਵਿੱਚ ਵੀ ਆ ਜਾਂਦੇ ਆ ਸੋਸ਼ਲ ਮੀਡੀਆ ਤੇ ਬਹੁਤ ਨਹੀਂ ਉਹ ਨਹੀਂ ਫੈਸਲੇ ਦੀ ਅਪੀਲ ਕੀ ਕਰਨਾ ਚਾਹੁੰਦੇ ਅਸੀਂ ਇਹ ਅਪੀਲ ਕਰਦਾ ਹੈ ਵੀ ਅਸੀਂ ਬਈ ਅਸੀਂ ਜਥੇਦਾਰ ਸਾਹਿਬ ਨਾਲ ਐ ਕੌਮ ਦੇ ਜਥੇਦਾਰਾਂ ਨਾਲ ਐ ਬਈ ਇਹਨਾਂ ਨੂੰ ਕੋਈ ਵੀ ਧਮਕਾਉਂਦਾ ਕਿਸੇ ਦੇ ਧਮਕੀ ਦੇ ਸਾਡੇ ਜਹਾਂ ਸਾਡੀ ਇਹ ਸੰਸਥਾ ਦਾ ਜਿਹੜਾ ਵਕਾਰ ਹੈ ਇਹ ਇਹਨੂੰ ਕਿਸੇ ਤਰ੍ਹਾਂ ਮਾਇਆ ਨਹੀਂ ਲੱਗਣੀ ਚਾਹੀਦੀ ਅਸੀਂ ਜਥੇਦਾਰ ਸਾਹਿਬ ਨੂੰ ਇਹ ਅਪੀਲ ਕੀਤੀ ਬਈ ਕਿਸੇ ਤਰ੍ਹਾਂ ਦੇ ਕੁਇਸੇ ਦਾ ਦਬਾਅ ਏਟ ਹੈ ਇਹੋ ਜਿਹਾ ਕੋਈ ਫੈਸਲਾ ਨਾ ਹੋਵੇ ਕਿ ਜਿਹੜੀ ਕੌਮ ਨਾ ਪ੍ਰਵਾਨ ਕਰੇ ਤੇ ਕੱਲ ਨੂੰ ਇਹ ਤਖਤ ਦੀ ਵੀ ਜਾਂ ਜਹੇਦਾਰ ਦੀ ਪਦਵੀ ਨੂੰ ਵੀ ਕੋਈ ਦਾਗ ਲੱਗੇ ਇਸ ਕਰਕੇ ਤੁਸੀਂ ਨਰਪੱਖ ਹੋ ਕੇ ਤੱਕੜੇ ਹੋ ਕੇ ਫੈਸਲਾ ਕਰੋ ਪੂਰੀ ਕੌਮ ਸਾਡੀ ਹੈ ਭਾਈ ਜਿਹੜਾ ਇਹਨਾਂ ਦੇ ਇੱਕ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਪੂਰੀ ਕੌਮ ਨਾਲ ਹੈ ਜੀ ਪੂਰੀ ਕੌਮ ਨਾਲ ਹੈ ਕਿ ਤੁਸੀਂ ਤੁਹਾਡੇ ਫੈਸਲੇ ਦੀ ਕੌਮ ਅਡੀ ਕਰ ਰਹੀ ਆ ਤੁਸੀਂ ਤੱਕੜੇ ਹੋ ਕੇ ਕੋਈ ਗੁਰੂ ਮਹਾਰਾਜ ਦੀ ਸਿੱਖੇ ਸਿਧਾਂਤਾਂ ਦੇ ਅਨਸਾਰ ਜੋ ਪਹਿਲਾਂ ਕੋਈ ਫੈਸਲੇ ਉਹ ਇਹ ਦੇ ਟਾਈਮ ਤੇ ਉਹਨਾਂ ਦੇ ਮਤਰੇ ਨਜ਼ਰ ਰੱਖ ਕੇ ਤੁਸੀਂ ਉਹ ਫੈਸਲਾ ਲਓ ਬਿਨਾਂ ਕਿਸੇ ਦਵਾ ਦਵਾ ਤੋਂ ਲਓ ਉਹ ਇਸ ਕਰਕੇ ਕੌਮ ਤੁਹਾਡੇ ਲੇਖ ਰਹੀ ਆ ਤੇ ਬਾਕੀ ਤੁਸੀਂ ਪੂਰੀ ਕਾਮ ਤੁਹਾਡੇ ਨਾਲ ਖੜੀ ਹੈ ਸਰਜੀਤ ਸਿੰਘ ਖਾਲਸਾ ਨੇ ਵੀ ਕਿਹਾ ਕਿ ਜਥੇਦਾਰ ਸਹਿਵਾਨਾ ਦੀ ਪਰਿਵਾਰਿਕ ਮੈਂਬਰਾਂ ਨੂੰ ਧਮਕੀਆਂ ਵੀ ਮਿਲ ਰਹੀਆਂ ਨੇ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੈ ਉਹਨੇ ਕਿਹਾ ਕਿ ਜਥੇਦਾਰ ਸਹਿਵਾਨਾ ਨੂੰ ਡਰਨ ਦੀ ਲੋੜ ਨਹੀਂ ਹੈ ਬੇਚਿਦਕ ਹੋ ਕੇ ਬਿਨਾਂ ਕਿਸੇ ਦੇ ਦਬਾਅ ਤੋਂ ਸੁਖਵੀਰ ਸਿੰਘ ਬਾਦਲ ਦੇ ਸਬੰਧੀ ਉਹਨਾਂ ਦੇ ਵੱਲੋਂ ਫੈਸਲਾ ਲਿਆ ਜਾਵੇ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ